ਬੇਜੀ, ਜਦੋਂ ਤੁਸੀਂ ਛੋਟੇ ਹੁੰਦੇ ਸੀ ਉਦੋਂ ਕਿਹੜੀਆਂ ਕਿਹੜੀਆਂ ਖੇਡਾਂ ਖੇਡਦੇ ਹੁੰਦੇ ਸੀ?
ਜਦੋਂ ਕਰਦੀਆਂ ਛੋਟੀਆਂ ਹੁੰਦੀਆਂ ਤੇ ਫਿਰ ਆਪ ਵਿੱਚ ਦੀ ਕਦੇ ਕੁਛ ਕਰ ਲਿਆ, ਕਦੇ ਸੇਵਾ ਕਰ ਲਈਆਂ।
ਖੇਡਾਂ।
ਕਦੇ ਉਹ ਖੇਡਾਂ ਹੀ ਹੋ ਗਈਆਂ। ਜਿਹੜੀ ਦੀਆਂ ਪੂਣੀਆਂ ਪੂਣੀਆਂ ਬਚਦੀਆਂ, ਪੂਣੀਆਂ ਇਕੱਠੀਆਂ ਕਰਕੇ ਤੇ ਉਹਨਾਂ ਨੂੰ ਅੱਗ ਲਾਉਂਦੀਆਂ, ਆਂਦੀਆਂ ਜੰਨ ਵਹਾਉਣੀਆਂ, ਜੰਨ ਆਈ ਹੈ, ਜੰਨ ਆਈ ਹੈ।
ਹੂੰ।
ਤੇ ਬੋਤਲ ਕੋਲੇ ਧਰ ਦਿੰਦੀਆਂ ਵੀ ਇਹ ਸ਼ਰਾਬ ਹੈ, ਪੀਣਗੇ ਜਾਨੀ।
ਹੂੰ। ਅੱਛਾ।
ਤੇ ਫਿਰ ਇਕੱਠੀਆਂ ਹੋ ਕੇ ਦਾਵੀ ਦੁੱਕੜੇ ਖੇਡਦੀਆਂ, ਲੁਕਣ ਮਚਾਈ ਖੇਡਣ ਜਾਂਦੀਆਂ ਸਾਰੀਆਂ।
ਹੂੰ।
ਜੇ ਮੀਂਹ ਪੈਂਦਾ ਇਕੱਠੀਆਂ ਹੋ ਕੇ ਫਿਰ ਗਲੀਆਂ 'ਚ ਖੇਡਦੀਆਂ, ਤੁਰੀਆਂ ਫਿਰਦੀਆਂ, ਗਿੱਧਾ ਪਾਉਂਦੀਆਂ।
ਹੂੰ।
ਫਿਰ ਇਕੱਠੀਆਂ ਹੋ ਕੇ ਭਾਈ ਆਹ ਦਾਣੇ ਇਕੱਠੇ ਕਰਦੀਆਂ ਘਰਾਂ 'ਚੋਂ, ਪੈਸੇ ਇਕੱਠੇ ਕਰਦੀਆਂ, ਫਿਰ ਗੁੱਡੀਆਂ ਬਣਾਉਂਦੀਆਂ। ਗੁੱਡੀ ਬਣਾ ਕੇ ਫਿਰ ਉਹਨੂੰ ਫੂਕ ਕੇ ਆਉਂਦੀਆਂ ਟਿੱਬਿਆਂ 'ਚ ਵੀ ਮੀਂਹ ਪੈ ਜੇ।
ਹੂੰ। ਹੂੰ।
ਅੱਗੇ ਕੁੜੀਆਂ ਐਂ ਖੇਡਦੀਆਂ।
ਅੱਜ ਕੱਲ੍ਹ ਤਾਂ ਕੋਈ ਜਾਣ ਹੀ ਨਹੀਂ ਦਿੰਦਾ ਹਨਾ ਕਿਸੇ ਨੂੰ।
ਹਾਂ, ਕੋਈ ਖੇਡਦਾ ਨਹੀਂ, ਕੋਈ ਜਾਂਦਾ ਨਹੀਂ, ਕੋਈ ਅੰਦਰ ਨਾ ਕੋਈ ਬਾਹਰ।
ਹੂੰ।
ਕਿੱਡੀਆਂ ਕਿੱਡੀਆਂ ਕੁੜੀਆਂ ਖੇਡਦੀਆਂ, ਤੁਰੀਆਂ ਫਿਰਦੀਆਂ, ਤੀਆਂ 'ਚ ਜਾਂਦੀਆਂ ਇਕੱਠੀਆਂ ਹੋ ਕੇ।
ਹੂੰ। ਨਾ ਹੁਣ ਕੋਈ ਤੀਆਂ ਲਾਉਂਦਾ ਹਨਾ ਬੇਜੀ?
ਹਾਂ, ਸੱਗੀ ਫੁੱਲ ਪਾ ਕੇ, ਨਵੇਂ ਲੀੜੇ ਪਾ ਕੇ ਆਉਂਦੀਆਂ ਨੂੰ ਮਾਵਾਂ ਖੀਰਾਂ ਰਿੰਨ੍ਹਦੀਆਂ, ਪੂੜੇ ਪਕਾਉਂਦੀਆਂ, ਗੁਲਗੁਲੇ ਪਾਉਂਦੀਆਂ, ਸੇਵੀਆਂ ਵਾਲੀ।
ਜਿਵੇਂ ਹੁਣ ਬੁੜੀਆਂ ਬੇਜੀ ਸੂਟ ਲੈ ਲੈਂਦੀਆਂ ਥੋੜੇ ਜਿਹੇ ਟਾਈਮ ਬਾਅਦ ਹੀ, ਉਦੋਂ ਵੀ ਤੁਸੀਂ ਵੀ ਇਹੀ ਲੈ ਲੈਂਦੇ ਹੁੰਦੇ ਸੀ? ਕਦੋਂ ਕੁ ਮਿਲਦਾ ਹੁੰਦਾ ਸੀ ਸੂਟ?
ਨਾ ਬਈ, ਅਸੀਂ ਤਾਂ ਇੱਕ ਸੂਟ ਮਸਾਂ ਜੁੱਟਦਾ ਅੱਗੇ ਬੁੜੀਆਂ ਨੂੰ, ਉਹੀ ਰੱਖਦੀਆਂ ਸਾਂਭ ਸਾਂਭ।
ਜਿਵੇਂ ਹੁਣ ਜੇ ਕਿਸੇ ਦਾ ਵਿਆਹ ਆ ਜੇ, ਭੋਗ ਆ ਜੇ, ਕਹਿਣਗੇ ਨਵਾਂ ਸੂਟ ਪਾ ਕੇ ਜਾਣਾ, ਉਦੋਂ ਵੀ ਇਹੀ ਕਰਦੇ ਹੁੰਦੇ ਹਰੇਕ ਵਾਰ?
ਹਾਂ, ਉਹੀ ਸਾਂਭ ਲੈਂਦੀਆਂ ਬਸ ਅਗਲੇ ਦੋ ਸੂਟ ਆਉਣ ਜਾਣ ਵਾਲੇ।
ਉਹੀ ਪਾਈ ਜਾਂਦੇ ਹੈ।
ਹਾਂ, ਨਹਾ ਧੋ ਕੇ ਹੋਰ ਪਾ ਲੈਂਦੀਆਂ, ਕੰਮ ਕਰਦੀਆਂ ਹੋਰ ਪਾਉਂਦੀਆਂ, ਖੂਹ 'ਤੇ ਜਾਂਦੀਆਂ ਹੋਰ ਪਾਉਂਦੀਆਂ।
ਹੂੰ।